ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ News Malwa Times ਤੋਂ ਮੁਨਸ਼ੀ ਫਾਰੂਕ ਜੀ ਦੀ ਖਾਸ ਰਿਪੋਰਟ। ਅਲ ਸਦੀਕ ਸਪੋਰਟਸ ਐਂਡ ਵੈਲਫੇਅਰ ਕਲੱਬ ਵੱਲੋਂ ਕ੍ਰਿਕਟ ਚੈਂਪੀਅਨਸ਼ਿਪ ਟੂਰਨਾਮੈਂਟ 27 ਦਸੰਬਰ ਤੋਂ ਕਰਵਾਏ ਜਾ ਰਹੇ ਹਨ, ਜਿਸ ਨੂੰ ਲੈ ਕੇ ਰਾਹੀ ਸਵੀਟਸ ਕਾਰਨਰ ਤੇ ਮੁਹੰਮਦ ਅਸ਼ਰਫ, ਸ਼ਮਸ਼ਾਦ ਚੌਕ, ਰਿਟਾਇਰ ਈਓ ਅਬਦੁੱਲਾ ਸ਼ਕੂਰ, ਮੁਹੰਮਦ ਸ਼ਰੀਫ ਗਿੱਲ ਦੀ ਹਾਜ਼ਰੀ ਵਿੱਚ ਟੀਮਾਂ ਦੇ ਮੈਚਾਂ ਸੰਬੰਧੀ ਪਰਚੀਆਂ ਕੱਢੀਆਂ ਗਈਆਂ। ਇਸ ਮੌਕੇ ਐਡਵੋਕੇਟ ਮੁਹੰਮਦ ਆਦਿਲ ਨੇ ਦੱਸਿਆ ਕਿ ਇਹ ਟੂਰਨਾਮੈਂਟ ਸੋਹਰਾਬ ਪਬਲਿਕ ਸਕੂਲ ਦੇ ਗਰਾਊਂਡ ਵਿੱਚ ਕਰਵਾਏ ਜਾਣਗੇ। ਵਿਨਰ ਟੀਮ ਨੂੰ 31,000 ਤੇ ਰਨਰ ਟੀਮ ਨੂੰ 15,000 ਨਗਦ ਇਨਾਮ ਦਿੱਤਾ ਜਾਵੇਗਾ। ਟੂਰਨਾਮੈਂਟ ਦੀ ਓਪਨਿੰਗ ਗਗਨ ਅਜੀਤ ਸਿੰਘ ਐਸਐਸਪੀ ਕਰਨਗੇ, ਜਦੋਂ ਕਿ ਆਖਰੀ ਦਿਨ ਫਾਈਨਲ ਮੈਚ ਦੇ ਵਿੱਤ ਮੰਤਰੀ ਐਡਵੋਕੇਟ ਹਰਪਾਲ ਸਿੰਘ ਚੀਮਾ, ਮੈਂਬਰ ਪਾਰਲੀਮੈਂਟ ਮੀਤ ਹੇਅਰ, ਵਿਧਾਇਕ ਡਾਕਟਰ ਜ਼ਮੀਲੁਰ ਰਹਿਮਾਨ, ਵਿਧਾਇਕ ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ ਮੁੱਖ ਮਹਿਮਾਨ ਹੋਣਗੇ।
ਕ੍ਰਿਕਟ ਟੂਰਨਾਮੈਂਟ ਕਰਾਇਆ ਜਾ ਰਿਹਾ ਜੀ ਮਲੇਰਕੋਟਲੇ ਵਿੱਚ। ਪਹਿਲੀ ਵਾਰ ਹੋ ਰਿਹਾ ਕਿ ਅਸੀਂ 1 ਰੁਪਿਆ ਐਂਟਰੀ ਫੀਸ ਰੱਖੀ ਹੈ ਜੀ। 1 ਰੁਪਿਆ ਐਂਟਰੀ ਫੀਸ ਹੈ, 16 ਟੀਮਾਂ ਭਾਗ ਲੈ ਰਹੀਆਂ ਨੇ ਜੀ। ਇਹਦਾ ਪਹਿਲਾ ਪ੍ਰਾਈਜ਼ 31,000 ਹੈ ਜੀ ਔਰ ਦੂਜਾ ਪ੍ਰਾਈਜ਼ ਹੈਗਾ 15,000 ਹਾਰਨ ਵਾਲੀ ਟੀਮ ਨੂੰ।
ਇਹ ਟੂਰਨਾਮੈਂਟ ਹੋਣਗੇ ਕਿੱਥੇ?
ਇਹ ਟੂਰਨਾਮੈਂਟ ਸੋਹਰਾਬ ਕ੍ਰਿਕਟ ਗਰਾਊਂਡ ਦੇ ਵਿੱਚ, ਜੋ ਕਿ ਹੁਣ ਐਫੀਲੀਏਟਡ ਬਾਏ ਆਪਣੇ ਅਲਫਲਾਹ ਇੰਟਰਨੈਸ਼ਨਲ ਸਕੂਲ, ਯਾਨੀ ਕਿ ਟਰਸਟ ਰਨਿੰਗ ਕਰ ਰਹੇ ਆ, ਉਹਨਾਂ ਦੇ ਗਰਾਊਂਡ 'ਚ ਕਰਾਇਆ ਜਾਊਗਾ ਜੀ, ਨਾਭਾ ਰੋਡ ਤੇ।
ਇਹ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਪਹਿਲਾ ਮੈਚ ਦੀ ਰਿਪੋਰਟਿੰਗ ਟਾਈਮ ਟੀਮ ਦਾ 8 ਵਜੇ ਦਾ ਹੈ ਜੀ ਔਰ ਦੂਸਰਾ ਮੈਚ 12 ਵਜੇ ਦਾ ਹੈ। ਆਲਮੋਸਟ ਅਸੀਂ 4 ਜਾਂ 5 ਵਜੇ ਤੱਕ ਕੰਪਲੀਟ ਕਰ ਦਿਆ ਕਰਾਂਗੇ ਮੈਚ, ਦੂਸਰਾ ਮੈਚ।
ਜੀ, ਇਸ ਟੂਰਨਾਮੈਂਟ ਦੇ ਮੁੱਖ ਮਹਿਮਾਨ ਔਰ ਉਦਘਾਟਨ ਕੌਣ ਕਰਨਗੇ? ਕਿਹੜੀ ਕਿਹੜੀ ਹਸਤੀਆਂ ਨਵੀਆਂ, ਮਤਲਬ ਲੀਡਰ ਆ ਰਹੇ, ਕੌਣ ਬਣੇ?
ਇਹਨਾਂ ਦੇ ਸਾਡੇ ਟੂਰਨਾਮੈਂਟ ਨੂੰ ਜੀ ਮੁੱਖ ਮਹਿਮਾਨ ਸਾਡੇ ਜਿਹੜੇ ਉਦਘਾਟਨ ਕਰਨਗੇ ਐਸਐਸਪੀ ਸਾਹਿਬ ਗਗਨਜੀਤ ਜੀ, ਸਾਡੇ ਮਲੇਰਕੋਟਲਾ ਦੇ ਐਸਐਸਪੀ ਸਾਹਿਬ, ਉਹਨਾਂ ਦੇ ਨਾਲ ਸਾਡੇ ਟਰਸਟ ਦੇ ਮੈਂਬਰ ਮੁਨੀਰ ਜੀ ਤੇ ਬਾਕੀ ਉਹਨਾਂ ਦੀ ਟੀਮ ਸਾਰੀ, ਸਾਡੇ ਪ੍ਰਿੰਸੀਪਲ ਸਾਹਿਬ ਸਕੂਲ ਦੇ ਔਰ ਸਾਡੇ ਪ੍ਰਧਾਨ ਜੀ ਨਾਲ ਹੋਣਗੇ, ਇਜਾਜ਼ ਖਾਲਿਦ ਜੀ ਨਾਲ ਹੋਣਗੇ ਜੀ। ਜਿਹੜਾ ਸਾਡਾ ਮੇਨ ਹੁੰਗਾਰਾ ਭਰਿਆ ਹੈ ਗ੍ਰਾਫਟੈਕਸ, ਜੋ ਕਿ ਸ਼ੂਜ਼ ਮੈਨੂਫੈਕਚਰ ਕੰਪਨੀ ਹੈ ਜੀ, ਉਹਨਾਂ ਵੱਲੋਂ ਇਹ ਮੇਨ ਜਿਹੜਾ ਟੂਰਨਾਮੈਂਟ ਨੂੰ ਇੰਤਜ਼ਾਮ ਦਿੱਤਾ ਗਿਆ ਤਾਂ ਉਹਨਾਂ ਵੱਲੋਂ ਦਿੱਤਾ ਗਿਆ ਹੈ ਜੀ।
ਤੇ ਇਹਦੇ ਵਿੱਚ ਚੀਫ ਗੈਸਟ ਕੌਣ ਹੋਣਗੇ ਕੱਲ੍ਹ?
ਸਾਡੇ ਜਿਹੜੇ ਫਾਈਨਲ ਦੇ ਵਿੱਚ ਚੀਫ ਗੈਸਟ ਨੇ ਜੀ, ਉਹ ਮੇਨ ਚੀਫ ਗੈਸਟ ਹੈਗੇ ਨੇ ਸ਼੍ਰੀ ਹਰਪਾਲ ਚੀਮਾ ਜੀ, ਵਿੱਤ ਮੰਤਰੀ, ਸ਼੍ਰੀ ਗੁਰਮੀਤ ਹੇਅਰ ਜੀ, ਐਮਪੀ ਸਾਡੇ ਹਲਕੇ ਦੇ, ਯਾਨੀ ਕਿ ਸੀਟ ਦੇ, ਸਾਡੀ ਜੁਰਿਸਡਿਕਸ਼ਨ ਦੇ ਜੀ, ਔਰ ਉਹਨਾਂ ਦੇ ਨਾਲ ਨਾਲ ਸਾਡੇ ਐਮਐਲਏ ਸਾਹਿਬ, ਐਮਐਲਏ ਅਮਰਗੜ੍ਹ ਸ਼੍ਰੀ ਗੱਜਣ ਮਾਜਰਾ ਜੀ, ਜਮੀਲੁਰ ਰਹਿਮਾਨ ਜੀ, ਔਰ ਉਹਨਾਂ ਦੇ ਸਾਹਿਬਜ਼ਾਦਾ ਰੂਬਲ ਜੀ, ਔਰ ਬਾਕੀ ਸਾਡੇ ਜਿਵੇਂ ਲਿਸਟ ਬਣੀ ਜਾਊਗੀ, ਸਾਡੇ ਹਰ ਮੈਚ ਦੇ ਵਿੱਚ ਇਹ ਸਾਨੂੰ ਮੇਨ ਸਹਿਯੋਗ ਦੇ ਰਹੇ ਨੇ ਔਰ ਸਾਨੂੰ ਹਰ ਵਿਵਸਥਾ ਤੋਂ ਸਾਨੂੰ ਉਹ ਹੈਲਪ ਕਰ ਰਹੇ ਨੇ। ਉਹ ਹੈਗੇ ਨੇ ਸਾਡੇ ਪ੍ਰਧਾਨ ਜੀ ਅਸ਼ਰਫ ਜੀ, ਜਿਹੜੇ ਕਮੇਟੀ ਦੀ ਸਾਨੂੰ ਹਰ ਤਰ੍ਹਾਂ ਦੀ ਇਹਨਾਂ ਨੇ ਸਹੂਲਤ ਦੇਣ ਦੀ, ਪਾਣੀ ਦੀ, ਸਫਾਈ ਦੀ, ਇਹਨਾਂ ਨੇ ਸਾਨੂੰ ਵਾਅਦਾ ਕੀਤਾ ਹੈ ਕਿ ਅਸੀਂ ਸਾਰਾ ਕੁਝ ਤੁਹਾਨੂੰ ਅਸੀਂ ਫ੍ਰੀ ਆਫ ਕਾਸਟ ਸਰਕਾਰ ਵੱਲੋਂ, ਕਮੇਟੀ ਵੱਲੋਂ ਮੁਹੱਈਆ ਕਰਾਈ ਜਾਊ ਔਰ ਸਾਡੇ ਸੈਕੰਡ ਪ੍ਰਾਈਜ਼ ਵੀ ਇਹਨਾਂ ਵੱਲੋਂ ਦਿੱਤਾ ਜਾ ਰਿਹਾ ਹੈ ਜੀ।
ਫਰੈਂਡਸ ਕ੍ਰਿਕਟ ਕਲੱਬ ਜੀ, ਮੋਹਿਤ ਮਾਨਵ।